ਯਿਸੂ ਮਸੀਹ ਨੇ ਪਾਪੀ ਮਨੁੱਖ ਦੇ ਪਾਪ ਦਾ ਭਾਰ ਚੁੱਕਿਆ, ਆਪਣੇ ਆਪ ਨੂੰ ਸਲੀਬ ਤੇ ਕੁਰਬਾਨ ਕੀਤਾ ਅਤੇ ਆਪਣੇ ਕੀਮਤੀ ਲਹੂ ਦੁਆਰਾ ਉਹਨਾਂ ਤੇ ਜਿਹੜੇ ਵਿਸ਼ਵਾਸ ਕਰਨ ਵਾਲਿਆਂ ਲਈ ਹੈ ਪ੍ਰਾਇਸ਼ਚਿਤ ਬਣ ਗਿਆ। ਵਿਸ਼ਵਾਸ ਕਰਨ ਵਾਲੇ ਹੁਣ ਪ੍ਰਭੂ ਯਿਸੂ ਮਸੀਹ ਦੇ ਵਿੱਚ ਹਨ। ਪ੍ਰਭੂ ਯਿਸੂ ਮਸੀਹ ਨੇ ਉਹਨਾਂ ਦੀਆਂ ਸਾਰੀਆਂ ਸਜ਼ਾਵਾਂ ਨੂੰ ਝੱਲਿਆ ਅਤੇ ਹੁਣ ਵਿਸ਼ਵਾਸ ਕਰਦਾ ਹੈ, ਹੁਣ ਉਸ ਵਿਅਕਤੀ ਉੱਤੇ ਨਹੀਂ ਆਉਣਗੀਆਂ, ਕਿਉਂਕਿ ਪ੍ਰਭੂ ਨੇ ਉਸ ਸਜ਼ਾ ਨੂੰ ਸਹਿ ਲਿਆ ਹੈ। ਹੁਣ ਉਹ ਪਰਮੇਸ਼ਵਰ ਦੇ ਕ੍ਰੋਧ, ਨਰਕ ਦੀ ਸਜ਼ਾ ਅਤੇ ਪਾਪ ਦੀ ਗੁਲਾਮੀ ਦੇ ਬੰਧਨਾਂ ਤੋਂ ਹਮੇਸ਼ਾ ਲਈ ਅਲੱਗ ਹੋ ਗਿਆ ਹੈ, ਭਾਵ ਉਹ ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ ਹੈ। ਪ੍ਰਭੂ ਯਿਸੂ ਮਸੀਹ ਨੇ ਸਲੀਬ ਤੇ ਪੂਰਾ ਕੀਤਾ ਜੋ ਕੰਮ ਸੀ, ਜੋ ਕਿ ਵੱਖ ਕਰਨ ਦੇ, ਅਲੱਗ ਕਰਨ ਦੇ ਇਸ ਕੰਮ ਦੇ ਕਾਰਨ ਅਸੀਂ ਯੂਹੰਨਾ ਦੀ ਇੰਜੀਲ ਉੱਨੀ ਅਧਿਆਇ ਤੀਹ ਆਇਤ ਵਿੱਚ ਇੱਦਾਂ ਪੜ੍ਹਦੇ ਹਾਂ, ਜਦੋਂ ਯਿਸੂ ਨੇ ਸਿਰਕਾ ਲਿਆ, ਉਸਨੇ ਕਿਹਾ, "ਪੂਰਾ ਹੋਇਆ" ਅਤੇ ਆਪਣਾ ਸਿਰ ਝੁਕਾ ਕੇ ਆਪਣੀ ਜਾਨ ਦੇ ਦਿੱਤੀ। ਕੀ ਤੁਸੀਂ ਇਹ ਨਹੀਂ ਚਾਹੋਗੇ ਕਿ ਪ੍ਰਭੂ ਯਿਸੂ ਮਸੀਹ, ਜਿਸ ਨੇ ਤੁਹਾਡੇ ਤੁਹਾਨੂੰ ਪਰਮੇਸ਼ਵਰ ਦੇ ਕ੍ਰੋਧ, ਨਰਕ ਦੀ ਸਜ਼ਾ ਅਤੇ ਪਾਪ ਦੀ ਗੁਲਾਮੀ ਦੇ ਬੰਧਨਾਂ ਤੋਂ ਛੁਟਕਾਰਾ ਦਿਵਾਉਣ ਲਈ ਆਪਣੇ ਆਪ ਨੂੰ ਸੌਂਪਿਆ ਸੀ, ਕੁਰਬਾਨ ਕੀਤਾ ਸੀ, ਹੁਣ ਉਹ ਤੁਹਾਡਾ ਪ੍ਰਭੂ ਅਤੇ ਮੁਕਤੀਦਾਤਾ ਹੋਵੇ? ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ ਕਿ ਵਿਸ਼ਵਾਸ ਦੁਆਰਾ ਤੁਸੀਂ ਪਰਮੇਸ਼ਵਰ ਦੇ ਕ੍ਰੋਧ, ਨਰਕ ਦੀ ਸਜ਼ਾ ਅਤੇ ਪਾਪ ਦੀ ਗੁਲਾਮੀ ਦੇ ਬੰਧਨਾਂ ਤੋਂ ਛੁਟਕਾਰਾ ਪ੍ਰਾਪਤ ਕਰੋ। ਆਮੀਨ।